ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਇਹ ਛੱਪੜ ਬਣ ਰਿਹਾ, ਲੱਖਾਂ ਦੀ ਇਹਦੀ ਲਾਗਤ ਹੈ। ਤਾਂ ਜਿਹੜੀ ਇੱਟ ਹੈ ਇਹ ਤੁਸੀਂ ਦੇਖੋਗੇ ਅੱਤ ਦਰਜੇ ਦੀ ਪਿੱਲੀ ਇੱਟ ਆ। ਤਾਂ ਪਿੱਲੀ ਇੱਟ ਜਿਹੜੀ ਇਹ ਲਾਈ ਜਾ ਰਹੀ ਆ। ਤਾਂ ਇੱਧਰ ਅਸੀਂ ਹੁਣ ਆਏ ਆ ਮੌਕਾ ਦੇਖਣ, ਤਾਂ ਇਸ ਤਰੀਕੇ ਦੇ ਨਾਲ ਜਿਹੜੀ ਸਾਰੀ ਦੀ ਸਾਰੀ ਪਿੱਲੀ ਇੱਟ ਲਾਈ ਜਾ ਰਹੀ ਹੈ ਇੱਥੇ। ਤਾਂ ਕੋਈ ਵੀ ਇੱਟ ਤੁਸੀਂ ਚੱਕ ਕੇ ਦੇਖੋਗੇ, ਜਮਾਂ ਪਿੱਲੀ ਇੱਟ ਆ ਬਾਈ। ਇਹ 2 ਨੰਬਰ ਇੱਟ ਹੋਊਗੀ ਮੇਰੇ ਖਿਆਲ ਨਾਲ, ਜਿਹੜਾ ਇਹਦੀ ਹਾਲਤ ਆ। ਤਾਂ ਇਧਰਲੇ ਪਾਸੇ ਜਿਹੜਾ ਇਹ ਚਾਰ ਚੁਫੇਰੇ ਦਾ ਬੈੱਡ ਬਣੀ ਜਾਂਦਾ, ਦੱਸਦੇ ਆ ਵੀ ਜਿਹੜਾ 100-200 ਫੁੱਟ ਆ ਉਹ ਅੱਜ ਹੀ ਬਣਾਤਾ ਇਹਨਾਂ ਨੇ। ਤਾਂ ਇਸ ਤਰੀਕੇ ਦੇ ਨਾਲ ਜਿਹੜੇ ਇਹ ਮਿਸਤਰੀ ਵਗੈਰਾ ਲੱਗੇ ਆ, ਉਹ ਵੀ ਇੱਥੇ ਮੌਜੂਦ ਆ। ਤਾਂ ਇਹ ਲੱਖਾਂ ਦੀ ਲਾਗਤ ਦੇ ਨਾਲ ਪ੍ਰੋਜੈਕਟ ਬਣ ਰਿਹਾ। ਤਾਂ ਇੱਕ ਪਾਸੇ ਭਗਵੰਤ ਸਿੰਘ ਮਾਨ ਕਹਿੰਦੇ ਆ ਵੀ ਭ੍ਰਿਸ਼ਟਾਚਾਰ ਨਹੀਂ ਕਰਨ ਦੇਣਾ, ਪਰ ਇੱਥੇ ਪਿੱਲੀਆਂ ਇੱਟਾਂ ਲਾਈਆਂ ਜਾ ਰਹੀਆਂ। ਤਾਂ ਬੰਦੇ ਨੇ ਆਵਾਜ਼ ਚੁੱਕੀ ਤਾਂ ਉਲਟਾ ਕਹਿੰਦੇ ਬਹਿ ਕੇ ਗੱਲ ਕਰਦੇ ਆ ਉਹਨੂੰ। ਕਹਿਣ ਦਾ ਮਤਲਬ ਗੱਲ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਇੱਥੇ ਆਹ ਬੈੱਡ ਆ ਜਿਹੜਾ ਇਹ ਲਾਇਆ ਜਾ ਰਿਹਾ। ਤਾਂ ਉਧਰਲੇ ਪਾਸੇ ਤੁਸੀਂ ਇੱਟਾਂ ਲਾਈਆਂ ਵਿਖਾਉਣਾ ਤੁਹਾਨੂੰ ਮੈਂ, ਤਾਂ ਤੁਸੀਂ ਇਹ ਦੇਖੋਗੇ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਵਿਕਾਸ ਆ, ਜਿਹੜਾ ਬਦਲਾਅ ਉਹ ਹੋ ਰਿਹਾ। ਤਾਂ ਬੜੀਆਂ ਭੈੜੀਆਂ ਇੱਟਾਂ ਬਾਈ ਇਹ ਲਾਈਆਂ ਜਾ ਰਹੀਆਂ। ਤਾਂ ਜਿਹੜੀ ਇਹਦਾ ਬੈੱਡ ਆ, ਜਿਹੜਾ ਬੈੱਡ ਲਾਉਣਾ, ਬੈੱਡ ਵੀ ਪੂਰੀਆਂ ਸਪੈਸੀਫਿਕੇਸ਼ਨ ਦੇ ਹਿਸਾਬ ਨਾਲ ਹੈ ਨਹੀਂਗਾ। ਉਹਦੇ ਤੇ ਅੱਧਾ ਇੰਚ ਮਾਲ ਪਾਇਆ ਇਹਨਾਂ ਨੇ, ਆਹ ਥੱਲੇ ਪਾਇਆ ਜਿਹੜਾ ਅੱਧਾ ਇੰਚ, ਇੰਚ ਵੀ ਹੈ ਨਹੀਂ। ਤਾਂ ਇਹਦੇ ਤੇ ਕੋਈ ਇਹਨੂੰ ਵੀ ਜੇ ਆਪਾਂ ਹੱਥ ਮਾਰਾਂਗੇ ਤਾਂ ਦੇਖੋਗੇ ਤੁਸੀਂ ਬਾਈ, ਐ ਮਿੱਟੀ ਨਿਕਲਦੀ ਆ ਵੀ ਇੰਨਾ ਪੋਲਾ, ਪੋਲੇ ਤੇ ਇੱਟਾਂ ਲਾਈ ਜਾਂਦੇ ਆ ਵੀ ਇਹ ਕਿੱਥੋਂ ਖੜਨੀਆਂ ਪੁੱਛਣ ਵਾਲਾ ਹੋਵੇ। ਆਹ ਬਦਲਾਅ ਚੱਲੀ ਜਾਂਦਾ। ਤਾਂ ਤਸਵੀਰਾਂ ਭੁੱਟੀ ਵਾਲੇ ਦੀਆਂ।